ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਗਵੰਤ ਸਿਆਂ, ਜੇ ਤੇਰਾ ਹਲੇ ਭਾਨੇ ਨੂੰ ਕਟਾ ਕੇ, ਬਰਫ਼ ਦੀਆਂ ਸਿੱਲੀਆਂ ਤੇ ਲਟਾ ਕੇ, ਪਾਣੀ 'ਚ ਡੁਬੋ ਕੇ ਤੇ ਉਹਦੀ ਵੀਡੀਓ ਬਣਾ ਬਣਾ ਕੇ ਦੇਖ ਕੇ ਹਲੇ ਤੇਰੀ ਅੰਦਰਲੀ ਜਿਹੜੀ ਪਿਆਸ ਹੈ ਨਹੀਂ ਬੁਝੀ, ਹਲੇ ਤੇਰੇ ਅੰਦਰ ਤੜਫ ਹੈਗੀ ਆ, ਜੇ ਕੋਈ ਕਸਰ ਰਹਿ ਗਈ ਆ ਵੀ ਭਾਨੇ ਨਾਲ ਘੱਟ ਹੋਈ ਆ, ਭਾਨੇ ਦਾ ਪਰਿਵਾਰ ਵੀ ਨਹੀਂ ਬਖਸ਼ਣਾ, ਤਾਂ ਭਾਈ ਆ ਭਾਨੇ ਦਾ ਭਰਾ ਮੇਰੇ ਨਾਲ ਬੈਠਾ ਹੈ ਅਮਨਾ। ਅੱਜ ਜਿਹੜਾ ਮੁਕੱਦਮਾ ਮੋਹਾਲੀ ਥਾਣੇ 'ਚ ਹੋਇਆ ਤੇ ਜਿਹੜੇ ਮੁਕੱਦਮੇ ਦੇ ਵਿੱਚ ਭਾਨੇ ਨੂੰ ਅੱਜ ਪਟਿਆਲੇ ਜਦੋਂ ਜੇਲ੍ਹ ਛੱਡਣ ਗਏ ਆ, ਜੇਲ੍ਹ ਛੱਡਣ ਤੋਂ ਬਾਅਦ ਨਾ, ਜੇਲ੍ਹ ਤੋਂ ਪਹਿਲਾਂ ਹੀ ਜੇਲ੍ਹ ਦੇ ਬਾਹਰ 'ਚ ਹੀ ਉੱਥੋਂ ਰਿਮਾਂਡ ਜਿਹੜਾ ਲੈ ਕੇ ਮੋਹਾਲੀ ਜਿਹੜਾ ਲਿਜਾਇਆ ਗਿਆ। ਤੇ ਹੁਣੇ ਹੁਣੇ ਸਾਡੇ ਕੋਲ ਜਿਹੜੀ ਗੱਲ ਆਈ ਆ ਕਿ ਸੀਆਈਏ ਸਟਾਫ ਦੇ ਵਿੱਚ ਭਾਨੇ ਨੂੰ ਅੱਜ ਰਾਤ ਨੂੰ ਲੈ ਗਏ ਆ। ਠੀਕ ਆ, ਉਹਦੇ ਨਾਲ ਜੋ ਕਰ ਰਿਹਾ ਕਰ ਰਿਹਾ, ਜੋ ਤਸ਼ੱਦਦ ਢਾ ਰਿਹਾ, ਜੋ ਜਲੀਲ ਕਰ ਰਿਹਾ, ਜੋ ਜਿਸ ਤਰੀਕੇ ਨਾਲ ਕੁਚਲ ਰਿਹਾ ਤੂੰ ਭਾਨੇ ਨੂੰ, ਜਿਸ ਤਰੀਕੇ ਨਾਲ ਤੇਰੇ ਹੰਕਾਰ ਤੈਨੂੰ ਸੱਤਾ ਦਾ ਇੰਨਾ ਹੋ ਗਿਆ, ਤੇਰੇ ਦਿਮਾਗ ਨੂੰ ਇੰਨਾ ਨਸ਼ਾ ਪਾਵਰ ਦਾ ਚੜ੍ਹ ਗਿਆ ਕਿ ਤੈਨੂੰ ਕੱਖ ਨਹੀਂ ਪਤਾ ਲੱਗਦਾ ਕਿ ਯਾਰ ਇੱਕ ਤੇਰਾ ਪੱਧਰ ਨਹੀਂ ਆ, ਇਹ ਮੁੱਖ ਮੰਤਰੀ ਦੇ ਪੱਧਰ ਨਹੀਂ ਹੁੰਦੇ, ਮੁੱਖ ਮੰਤਰੀ ਦੇ ਲੈਵਲ ਦੀਆਂ ਗੱਲਾਂ ਨਹੀਂ ਹੁੰਦੀਆਂ। ਜਿਉਂ-ਜਿਉਂ ਵੱਡਾ ਹੁੰਦਾ ਤੁਰਿਆ ਜਾਂਦਾ ਬੰਦਾ, ਬੰਦਾ ਕੋਈ ਸਨਮਾਨਯੋਗ ਅਹੁਦੇ ਤੇ ਪਹੁੰਚ ਜਾਂਦਾ, ਉਵੇਂ ਉਵੇਂ ਬੰਦੇ ਦੀ ਸੋਚ ਵੀ ਵੱਡੀ ਹੋ ਜਾਂਦੀ ਆ। ਉਸ ਤਰ੍ਹਾਂ ਬੰਦਾ ਸੋਚਣਾ ਵੀ ਉਸ ਤਰੀਕੇ ਦਾ ਲੱਗ ਜਾਂਦਾ ਤੇ ਉਹਦਾ ਜਿਹੜਾ ਬਹੁਤ ਗੱਲਾਂ ਹੁੰਦੀਆਂ ਨੇ ਜ਼ਿੰਦਗੀ 'ਚ ਜਦੋਂ ਆਪਾਂ ਚੱਲਦੇ ਆ, ਬਹੁਤ ਬੰਦਿਆਂ ਨਾਲ ਟਕਰਾਅ ਹੁੰਦੇ ਨੇ, ਬਹੁਤ ਬੰਦਿਆਂ ਨਾਲ ਸਾਡੀਆਂ ਗਰਾਰੀਆਂ ਹੁੰਦੀਆਂ ਨੇ, ਬਹੁਤ ਬੰਦਿਆਂ ਨਾਲ ਸਾਡੇ ਵਖਰੇਵੇਂ ਹੁੰਦੇ ਨੇ। ਪਰ ਜਿਵੇਂ ਜਿਵੇਂ ਬੰਦਾ ਕਿਸੇ, ਅੱਜ ਤੈਨੂੰ ਲੋਕਾਂ ਨੇ ਲੱਖਾਂ ਨਹੀਂ, ਤੈਨੂੰ ਕਈ ਕਰੋੜਾਂ ਲੋਕਾਂ ਨੇ ਚੁਣਿਆ, ਬਾਨਵੇਂ ਬੰਦੇ ਜਿਤਾ ਕੇ ਚੁਣਿਆ, ਪਰ ਤੂੰ ਐਸ ਪੱਧਰ ਤੇ ਆ ਜਾਏਗਾ ਇਹ ਕਿਸੇ ਨੇ ਸੋਚਿਆ ਨਹੀਂ ਸੀ ਯਾਰ। ਅੱਜ ਤੂੰ ਜਿਹੜਾ ਮੋਹਾਲੀ ਪਰਚਾ ਦਵਾਇਆ, ਚੌਥਾ ਪਰਚਾ ਭਾਨੇ ਤੇ ਹੋਇਆ, ਪਹਿਲਾਂ ਲੁਧਿਆਣੇ, ਦੂਜਾ ਪਟਿਆਲੇ, ਤੀਜਾ ਅਬੋਹਰ ਤੇ ਅੱਜ ਚੌਥਾ ਮੋਹਾਲੀ ਜਿਹੜਾ ਉਹਨੂੰ ਲੈ ਗਏ ਆ ਰਿਮਾਂਡ ਤੇ ਸੀਆਈਏ ਦੇ ਵਿੱਚ। ਤੇ ਰਾਤ ਨੂੰ ਜੋ ਕੁਛ ਨਾ ਹੋਣਾ ਸੀਆਈਏ ਦੇ ਵਿੱਚ ਜਾਂ ਪਹਿਲਾਂ ਲੁਧਿਆਣੇ ਹੋਇਆ, ਉਹ ਕਿਸੇ ਤੋਂ ਭੁੱਲਿਆ ਨਹੀਂ ਆ। ਪਰ ਭਰਾਵਾ, ਜੇ ਤੈਨੂੰ ਹਲੇ ਕੋਈ ਕਸਰ ਰਹੇਗੀ ਬਾਕੀ ਤਾਂ ਭੇਜ ਦੇ ਧਾੜਾਂ ਆਪਣੀਆਂ ਪੁਲਿਸ ਦੀਆਂ, ਕਰਦੇ ਫੋਨ ਹੁਣੇ ਡੀਜੀਪੀ ਨੂੰ, ਲਾ ਦੇ ਡਿਊਟੀਆਂ ਪੁਲਿਸ ਦੀਆਂ ਵੀ ਘੇਰ ਲਓ ਕੋਟਦੁੰਨਾ ਪਿੰਡ, ਤੇ ਅਮਨਾ ਵੀ ਹੈਗਾ ਜਿਹੜਾ ਭਰਾ ਉਹਦਾ, ਇਹਨੂੰ ਵੀ ਚੱਕ ਲਿਓ।
ਚੱਕ ਕੇ ਫਿਰ ਜੋ ਭਾਨੇ ਨਾਲ ਕੀਤਾ ਇਹਦੇ ਨਾਲ ਵੀ ਕਰਦੇ। ਹੁਣ ਘਰੇ ਮੈਂ ਕਹਿੰਦਾ ਹੋਰ ਵੀ ਨਾ ਕੋਈ ਰਹਿ ਜੇ। ਹੁਣ ਇੱਕ ਇਹਨਾਂ ਦੀ ਦਾਦੀ ਆ ਵਿਚਾਰੀ, ਪਚਾਨਵੇਂ ਸਤਾਨਵੇਂ ਸਾਲ ਦੀ ਉਮਰ ਹੈ, ਹੁਣ ਉਹ ਵੀ ਕਸਰ ਪੂਰੀ ਕਰਦੇ, ਉਹ ਤੇ ਵੀ ਕੋਈ ਮੁਕੱਦਮਾ ਦੇ ਦੇ। ਇਹਦੀਆਂ ਭੈਣਾਂ ਨੇ ਦੋ ਭਾਨੇ ਦੀਆਂ ਸਾਡੀਆਂ, ਉਹ ਦੋਨਾਂ ਭੈਣਾਂ ਦੇ ਉੱਤੇ ਵੀ ਤੂੰ ਮੁਕੱਦਮਾ ਦਰਜ ਕਰ ਦੇ। ਬਾਪੂ ਆ ਬਜ਼ੁਰਗ, ਉਹ ਤੇ ਵੀ ਕਰ ਦੇ। ਹੁਣ ਮਿਟਾ ਦੇ ਸ਼ੱਕਾਂ, ਐ ਕਸਰਾਂ ਕੱਢ ਦੇ ਪੂਰੀਆਂ, ਮਨ ਦੀ ਰੀਝ ਪੂਰੀ ਕਰ ਲੈ, ਰਹਿ ਨਾ ਜਾਵੇ ਦਿਲ 'ਚ ਕੋਈ ਵੀ ਬੰਦਾ ਯਾਰ ਆਹ ਰਹਿ ਗਿਆ ਸੀ ਉਦੋਂ, ਆਹ ਰਹਿ ਗਿਆ ਸੀ, ਆਹ ਰਗੜਨਾ ਸੀ, ਆਹ ਮਸਲਣਾ ਸੀ। ਸੋ ਜਿੰਨੇ ਬੰਦੇ ਆ ਰਗੜਦੇ ਮਸਲਦੇ ਹੁਣ। ਪਰ ਇੱਕ ਗੱਲ ਚੇਤੇ ਰੱਖੀ, ਐਡੀ ਉੱਚੀ ਨਾ ਕੰਧ ਕਰ ਨਫ਼ਰਤ ਦੀ, ਐਡੀਆਂ ਉੱਚੀਆਂ ਕੰਧਾਂ ਨਾ ਕਰ ਨਫ਼ਰਤ ਦੀਆਂ ਕਿ ਆਪਦੇ ਵਾਰੀ ਇਹ ਨਫ਼ਰਤ ਦੀਆਂ ਕੰਧਾਂ ਟੱਪਣੀਆਂ ਔਖੀਆਂ ਹੋ ਜਾਣ। ਠੀਕ ਆ, ਅੱਜ ਤੇਰੇ ਕੋਲ ਤੰਤਰ ਹੈ, ਤੇਰੇ ਕੋਲ ਪੁਲਿਸ ਹੈ, ਤੂੰ ਪਾਵਰ ਚ ਹੈ, ਤੇਰਾ ਹੁਕਮ ਜਿੱਧਰ ਨੂੰ ਵੀ ਹੁੰਦਾ ਹੈ ਸਭ ਸਿਰ ਮੱਥੇ ਮੰਨਦੇ ਆ ਉਹਨੂੰ। ਪਰ ਇਹ ਪਾਵਰਾਂ, ਇਹ ਤਾਕਤਾਂ ਆ ਜਿਹੜੀ ਅੱਜ ਪੁਲਿਸ ਤੇਰੇ ਆਖੇ ਲੱਗ ਕੇ ਤਸ਼ੱਦਦ ਢਾਹ ਰਹੀ ਹੈ, ਸਾਡੇ ਵਰਗਿਆਂ ਤੇ ਪਰਚੇ ਕਰ ਰਹੀ ਹੈ, ਜ਼ੁਲਮ ਕਰ ਰਹੀ ਹੈ, ਕੱਲ ਨੂੰ ਜਿਹਦੀ ਸਰਕਾਰ ਆ ਗਈ ਉਹਦੀ ਹੋਣੀ ਹੈ, ਜਿਹੜਾ ਕੁਰਸੀ ਤੇ ਬੈਠਾ ਹੋਇਆ ਉਹਦੀ ਹੋਣੀ ਹੈ। ਇਹ ਜਿਹੜੇ ਇੱਥੇ ਪਹਿਲਾਂ ਕੁਰਸੀਆਂ ਤੇ ਬੈਠੇ ਸੀ ਇਹ ਉਹਨਾਂ ਦੀਆਂ ਸੀ, ਇਹ ਉਹਨਾਂ ਦੀ ਸੀ। ਪਰ ਜੋ ਤੂੰ ਕਰ ਰਿਹਾ ਬਹੁਤ ਗਲਤ ਕਰ ਰਿਹਾ, ਬਹੁਤ ਜ਼ਿਆਦਾ ਗਲਤ ਕਰ ਰਿਹਾ। ਕੀ ਪੰਜਾਬ ਦੇ ਲੋਕੋ, ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਯਾਰ ਕਿ ਕੀ ਭਾਨਾ ਐਡਾ ਵੱਡਾ ਕੋਈ ਖਤਰਨਾਕ ਅੱਤਵਾਦੀ ਹੈ ਕਿ ਉਹਨੂੰ ਬਰਫ਼ ਦੀਆਂ ਸਿੱਲੀਆਂ ਤੇ ਲਟਾਇਆ ਜਾ ਰਿਹਾ, ਉਹਦੇ ਨੱਕ ਦੇ ਵਿੱਚ ਪਾਣੀ ਪਾਇਆ ਜਾ ਰਿਹਾ ਹੈ, ਉਹਦੀਆਂ ਵੀਡੀਓ ਨੰਗੇ ਦੀਆਂ ਕਰਕੇ ਬਣਾਈਆਂ ਜਾ ਰਹੀਆਂ ਮੁੱਖ ਮੰਤਰੀ ਨੂੰ ਦਿਖਾਉਣ ਦੀ ਖਾਤਰ? ਇਹ ਬਦਲਾਅ ਯਾਰ, ਇਹ ਬਦਲਾਅ ਸੀ। ਇਸ ਕਰਕੇ ਤੈਨੂੰ ਇੰਨਾ ਲੋਕਾਂ ਨੇ ਵੋਟਾਂ ਪਾਈਆਂ। ਇੰਨੀ ਬਦਲਾਖੋਰੀ ਦੀ ਰਾਜਨੀਤੀ ਤੇ ਤੂੰ ਆਏਗਾ, ਐਸ ਤਰੀਕੇ ਦਾ ਤੂੰ ਉਤਰੇਗਾ, ਜਮਾਂ ਹੀ ਮਸਲ ਦੇਣ ਲਈ, ਕੁਚਲਣ ਲਈ ਤੂੰ ਉਤਰੇਗਾ, ਇਹ ਕਿਸੇ ਨੇ ਸੋਚਿਆ ਨਹੀਂ ਸੀ ਪੰਜਾਬ ਦੇ ਬੰਦੇ ਨੇ। ਪਰ ਬਾਨਵੇਂ ਜਿਹੜੇ ਇਕਾਨਵੇਂ ਨੱਬੇ ਜਿਹੜੇ ਦੂਜੇ ਰਹਿ ਗਏ, ਉਹਨਾਂ ਜੋ ਸਾਰਿਆਂ ਦੀਆਂ ਹੀ ਜ਼ਮੀਰਾਂ ਮਰ ਚੁੱਕੀਆਂ, ਕਿਸੇ ਬੰਦੇ ਨੇ ਕੋਈ ਹਾਂ ਨਾਰਾ ਨਹੀਂ ਮਾਰਿਆ। ਹਾਂ ਨਾਰਾ ਦਾ ਕੀ ਮਾਰਨਾ, ਸਭ ਮਿੱਟੀ ਦੇ ਮਾਧੋ ਆ, ਜੋ ਇਹ ਕਹਿੰਦੇ ਆ ਉਹ ਪਾਰ ਹੈ। ਪਰ ਮੈਂ ਧੰਨਵਾਦ ਕਰਦਾ ਇੱਥੇ ਉਹਨਾਂ ਜਾਗਦੀ ਜ਼ਮੀਰ ਵਾਲੇ ਜਿਹੜੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ ਬਰਨਾਲਿਓਂ ਮੁੰਡਾ ਜੋਤ ਵੜਿੰਗ, ਰਾਜੂ ਆ ਮੁੰਡਾ ਸਾਧੂ ਵਾਲੇ ਤੋਂ, ਹੋਰ ਵੀ ਕਈ ਨੌਜਵਾਨ ਹੈ ਜਿਨ੍ਹਾਂ ਨੇ ਲਿਖ ਕੇ ਵੀ ਪਾਇਆ, ਬੋਲ ਕੇ ਵੀ ਪਾਇਆ ਕਿ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਇਸ ਪੱਖ ਦੇ ਉੱਤੇ ਭਾਨੇ ਸਿੱਧੂ ਦੇ ਨਾਲ ਆ। ਉਹਨਾਂ ਦਾ ਧੰਨਵਾਦ। ਹਾਲੇ ਵੀ ਉਹਨਾਂ ਦੇ ਅੰਦਰ ਜ਼ਮੀਰ ਜਾਗਦੀ ਆ।
ਪਰ ਜਿਹੜੇ ਹਾਲੇ ਵੀ ਚੁੱਪ ਨੇ, ਹਾਲੇ ਵੀ ਲੱਗਦਾ ਹੈ, ਉਹ ਤੁਸੀਂ ਆਪੇ ਹਿਸਾਬ ਲਾ ਲਓ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਸਾਡੀ ਕੋਈ ਭਗਵੰਤ ਸਿੰਘ ਮਾਨ ਨਾਲ ਨਿੱਜੀ ਲੜਾਈ ਨਹੀਂ ਆ, ਕੋਈ ਨਿੱਜੀ ਅਸੀਂ ਖਾਲ ਵੱਟ ਦਾ ਕਿਸੇ ਜ਼ਮੀਨ ਜਾਇਦਾਦ ਦਾ ਰੌਲਾ ਨਹੀਂ ਆ। ਸਾਡਾ ਰੌਲਾ ਸਿਰਫ ਇੰਨਾ ਹੈ ਕਿ ਉਹ ਪੰਜਾਬ ਲਈ ਮਾਰੂ ਨੀਤੀਆਂ ਲਾਗੂ ਕਰ ਰਿਹਾ ਹੈ, ਅਸੀਂ ਉਹਦਾ ਵਿਰੋਧ ਕਰਦੇ ਹਾਂ, ਅਸੀਂ ਉਹਨੂੰ ਸਵਾਲ ਕਰਦੇ ਹਾਂ। ਸਵਾਲ ਸਿਰਫ ਇੰਨਾ। ਇਹ ਸਵਾਲ ਭਗਵੰਤ ਸਿੰਘ ਐਂ ਰਹਿਣੇ ਆ, ਐਂ ਰਹਿਣੇ ਆ ਇਹ। ਠੀਕ ਆ, ਤੂੰ ਜ਼ੁਲਮ ਕਰਾਏਗਾ, ਸਾਨੂੰ ਪਤਾ ਸਭ ਤੇ ਕਰਾਏਗਾ, ਕਰਾ, ਰੱਜ ਕੇ ਕਰਾ, ਕਸਰਾਂ ਨਾ ਰਹਿ ਜਾਣ ਕੋਈ, ਕੱਢ ਦੇ, ਪੂਰੀਆਂ ਕਰ ਦੇ, ਪਰ ਇਹ ਆਵਾਜ਼ ਜਿਉਂਦੇ ਜੀ ਨਹੀਂ ਬੰਦ ਕਰ ਸਕਦਾ। ਇਹ ਤਾਂ ਪੰਜਾਬ ਦੇ ਹੱਕ 'ਚ ਐਂ ਬੋਲੂਗੀ, ਇਹ ਪੰਜਾਬ ਦੇ ਹੱਕ 'ਚ ਇਹ ਆਵਾਜ਼ ਐਂ ਗੂੰਜੂਗੀ। ਮੈਂ ਧੰਨਵਾਦ ਕਰਦਾ ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ, ਰਾਜਸਥਾਨ ਤੋਂ, ਹਰਿਆਣੇ ਤੋਂ, ਦਿੱਲੀ ਤੋਂ, ਬਹੁਤ ਦੂਰ ਦਰੇਡੋਂ ਸਾਡੇ ਨੌਜਵਾਨ ਭਰਾ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ, ਇੱਥੋਂ ਤੱਕ ਲੁਧਿਆਣੇ ਤੋਂ ਵਿਚਾਰੇ ਇੱਕ ਅੰਗਹੀਣ ਬੱਚੇ ਆਏ ਜਿਨ੍ਹਾਂ ਨੂੰ ਅੱਖਾਂ ਤੋਂ ਬਿਲਕੁਲ ਵੀ ਨਹੀਂ ਦਿਖਦਾ ਸੀ, ਉਹ ਵੀ ਇੱਥੇ ਆਏ ਆ। ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਉਹਨਾਂ ਨੇ ਵੀ ਭਾਨੇ ਦਾ ਕੋਈ ਕੰਮ ਕਰਾਇਆ ਸੀਗਾ, ਉਹ ਵੀ ਵਿਚਾਰੇ ਇੱਥੇ ਆ ਕੇ ਇੰਨੀ ਠੰਡ 'ਚ ਆ ਹੁਣੀ ਗਏ ਆ ਹਲੇ ਘੰਟਾ ਦੋ ਘੰਟੇ ਪਹਿਲਾਂ। ਤੁਸੀਂ ਇੰਨਾ ਸਾਥ ਦਿੱਤਾ, ਤੁਹਾਨੂੰ ਦਿਲੋਂ ਬਾਈ ਤੁਹਾਡਾ ਧੰਨਵਾਦ ਆ ਸਾਰਿਆਂ ਦਾ ਜਿੰਨੇ ਵੀ ਆਏ ਹੋ। ਤੁਹਾਡਾ ਇੱਕ ਇੱਕ ਕਦਮ ਸਿਰ ਮੱਥੇ ਆ ਚੱਲ ਕੇ ਆਇਆਂ ਦਾ। ਸੋ ਅਪੀਲ ਆ, ਅਗਲਾ ਪ੍ਰੋਗਰਾਮ ਆਪਾਂ ਪੰਜ ਨੂੰ ਆ। ਮੈਂ ਫੇਰ ਕਹਿਣਾ, ਜਾਬਤੇ 'ਚ ਰਹਿ ਕੇ ਸ਼ਾਂਤਮਈ ਤਰੀਕੇ ਦੇ ਨਾਲ, ਕਿਉਂਕਿ ਇਹਨਾਂ ਨੇ ਸਾਰੀ ਗੱਲ ਨੂੰ ਲੀਹੋਂ ਲਾਹੁਣ ਦੀ ਕੋਸ਼ਿਸ਼ ਕਰਨੀ ਹੈ, ਇਹਨਾਂ ਨੇ ਭੜਕਾਉਣਾ ਹੈ, ਇਹਨਾਂ ਨੇ ਉਕਸਾਉਣਾ ਹੈ। ਇਹਨਾਂ ਨੂੰ ਆਇਆ ਵੀ ਜਿਹੜਾ ਸ਼ਾਂਤਮਈ ਸੰਘਰਸ਼ ਹੁੰਦਾ ਉਹ ਜਿੱਤਿਆ ਜਾਂਦਾ ਹੈ। ਆਪਾਂ ਨੂੰ ਪਤਾ ਆਪਾਂ ਦਿੱਲੀ ਸ਼ਾਂਤਮਈ ਤਰੀਕੇ ਨਾਲ ਜਾਬਤੇ ਰਹਿ ਕੇ ਜਿੱਤ ਕੇ ਆਏ ਹਾਂ, ਪਰ ਜਦੋਂ ਕੋਈ ਨਾ ਕੋਈ ਇਹਨਾਂ ਨੂੰ ਲੱਗਦਾ ਕਿ ਕੋਈ ਨਾ ਕੋਈ ਉਲਝਾ ਦਿਓ, ਨੌਜਵਾਨੀ ਹੁੰਦੀ ਹੈ, ਛੇਤੀ ਖੂਨ ਗਰਮ ਹੁੰਦਾ ਹੈ, ਆਪਾਂ ਛੇਤੀ ਛੇਤੀ ਭੜਕਾਹਟ ਚ ਆਉਂਦੇ ਆ, ਉਧਰ ਨੂੰ ਨਹੀਂ ਮੇਰਾ ਵੀਰ ਜਾਣਾ। ਬਹੁਤ ਢੰਗ ਤਰੀਕੇ ਹਥਕੰਡੇ ਅਪਣਾਉਣਗੇ, ਪਰ ਆਪਾਂ ਜਾਬਤੇ 'ਚ ਰਹਿਣਾ, ਸ਼ਾਂਤਮਈ ਰਹਿਣਾ, ਉਕਸਾ ਕੇ, ਕਿਉਂਕਿ ਨੁਕਸਾਨ ਪੰਜਾਬ ਦਾ ਪਹਿਲਾਂ ਬਹੁਤ ਹੋਇਆ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਸਾਡੇ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ ਕਿਸੇ ਸਿਸਟਮ 'ਚ ਫਸਣ ਜਾਂ ਇਹਨਾਂ ਨੂੰ ਉਲਝਾਉਣ। ਇਹ ਕਿਉਂਕਿ ਤਿਆਰੀ ਕਰੀ ਬੈਠੇ ਆ, ਇਹਨਾਂ ਨੇ ਤੁਹਾਡਾ ਸ਼ਿਕਾਰ ਖੇਡਣ ਦੀ ਤਿਆਰੀ ਕਰੀ ਬੈਠੇ ਆ। ਸੋ ਇਸ ਕਰਕੇ ਬੇਨਤੀ ਆ ਬਈ ਸਾਰਿਆਂ ਨੂੰ ਕਿ ਤੁਸੀਂ ਬਹੁਤ ਵੱਡਾ ਸਾਥ ਦਿੱਤਾ। ਕੋਈ ਅਮਨੇ ਕੋਈ ਗੱਲ, ਕੋਈ ਤੂੰ ਦੋ ਗੱਲਾਂ ਆਪਣੇ ਤਰਫੋਂ ਰੱਖ ਮੇਰੇ ਵੀਰ।
ਨਹੀਂ, ਬਸ ਬਾਈ ਇਹੀ ਹੈ ਜਿਹੜਾ
ਉੱਚੀ ਬੋਲ ਮਾੜਾ।
ਬਸ ਇਹੀ ਹੈ ਜੋ ਬਾਈ ਨੇ ਦੱਸਿਆ, ਪੰਜ ਤਰੀਕ ਦੀ ਕਾਲ ਹੈ। ਬਸ ਉਦਣ ਸਾਰੇ ਮੈਂ ਨੌਜਵਾਨਾਂ ਨੂੰ ਕਹਿਣਾ ਚਾਹਣਾ, ਜਥੇਬੰਦੀ ਵਾਲੇ ਜਿਵੇਂ ਜਾਬਤਾ ਰੱਖਦੇ, ਆਪਾਂ ਉਵੇਂ ਹੀ ਜਾਬਤਾ ਰੱਖ ਕੇ ਚੱਲਣਾ ਬਸ।
ਦੇਖੋ, ਇਹ ਬੰਦੇ ਨੇ ਤੁਸੀਂ ਕਦੇ ਦੇਖਿਆ ਨਹੀਂ ਹੋਣਾ, ਇਹ ਫਿਲਮਾਂ ਫਿਲਮਾਂ ਬਣਾਉਂਦਾ ਆਪਣੇ ਨਾਲ ਦੂਜੇ ਨਾਲ ਭਾਨੇ ਨਾਲ ਤੇ ਹਾਸੇ ਮਖੌਲ ਵਾਲੀਆਂ। ਇਹਨੇ ਕਿਸੇ ਏਜੰਟ ਨੂੰ ਫੋਨ ਨਹੀਂ ਕੀਤਾ, ਲੈਣਾ ਨਹੀਂ ਦੇਣਾ ਨਹੀਂ, ਚੱਕ ਕੇ ਅੱਜ ਨਵੇਂ ਪਰਚੇ 'ਚ ਇਹ ਵੀ ਪਾਤਾ। ਕਿਉਂ? ਮਗਰ ਘਰੇ ਕੋਈ ਰਹਿਣ ਨਾ ਦਿਓ। ਇਹ ਆਪਾਂ ਪਹਿਲਾਂ ਅੱਸੀ ਨੱਬੇ ਦੌਰ ਸੁਣਦੇ ਰਹੇ ਆ, ਇੱਕ ਦੇ ਪਰਚਾ, ਫਿਰ ਦੂਜੇ ਤੇ, ਫਿਰ ਸਾਰੇ ਪਰਿਵਾਰ ਤੇ, ਫਿਰ ਸਾਰੀ ਚੱਕ ਲਏ, ਫਿਰ ਉਹ ਜੱਦੇ ਮਾਰਤੇ ਖਪਾਤੇ। ਇਹ ਸਾਰਾ ਸਿਸਟਮ ਜਿਹੜਾ ਚੱਲਦਾ ਰਿਹਾ ਅੱਸੀ ਨੱਬੇ ਦੇ ਦਹਾਕੇ ਦੇ ਵਿੱਚ ਵੀ, ਉਹ ਆਪਾਂ ਅੱਜ ਦੇਖ ਰਹੇ ਹਾਂ ਕਿ ਕਿਵੇਂ ਪਹਿਲਾਂ ਭਾਨੇ ਨੂੰ, ਭਾਨੇ ਦੇ ਭਰਾ ਨੂੰ, ਉਦੋਂ ਅੱਗੇ ਹੋਰ ਸਾਰੇ ਬੰਦਿਆਂ ਨੂੰ ਲਪੇਟੀ ਤੁਰਿਆ ਉਹ। ਇਸ ਲਈ ਬਾਈ ਬੇਨਤੀ ਆ ਸਾਰਿਆਂ ਨੂੰ, ਧੰਨਵਾਦ ਸਾਰਿਆਂ ਦਾ ਕਿ ਤੁਸੀਂ ਵੱਡੀ ਗਿਣਤੀ ਚ ਆਏ ਹੋ, ਬਹੁਤ ਸਾਥ ਦਿੱਤਾ ਹੈ ਤੁਸੀਂ। ਐਨੀ ਠੰਡ 'ਚ, ਐਨੀ ਧੁੰਦ ਸੀਗੀ, ਪਰ ਤੁਸੀਂ ਕਮਾਲ ਕਰਤੀ। ਜਮਾਂ ਐਨ ਅਖੀਰ ਤੱਕ ਸਾਰੇ ਬੁਲਾਰਿਆਂ ਨੂੰ ਬੋਲ ਕੇ ਜਦੋਂ ਉਹ ਗਏ ਆ ਉਦੋਂ ਸੁਣ ਕੇ ਗਏ ਹੋ। ਕਈ ਭਰਾ ਰਹਿ ਵੀ ਗਏ, ਕਈਆਂ ਤੋਂ ਕਈ ਬੁਲਾਏ ਵੀ ਨਹੀਂ ਗਏ, ਉਹਨਾਂ ਦਾ ਨਾਮ ਵੀ ਅਸੀਂ ਲੈਤਾ ਸੀ, ਕਿਉਂਕਿ ਉਦੋਂ ਹੱਥ ਦੇ ਧੁੰਦ ਡਿੱਗਣ ਲੱਗ ਗਈ ਸੀ ਕਿ ਸਾਨੂੰ ਐ ਸੀ ਭਾਈ ਜਾਣਾ, ਦੂਰ ਦਰੇਡੋਂ ਬਹੁਤ ਆਏ ਸੀ। ਕਈ ਤਾਂ ਅੰਮ੍ਰਿਤਸਰ ਤੋਂ ਆਏ ਆ, ਜਲੰਧਰ ਤੋਂ ਆਏ ਆ, ਫਤਿਹਗੜ੍ਹ ਸਾਹਿਬ ਤੋਂ ਆਏ, ਇੱਥੇ ਹੀ ਰਹਿ ਪਏ ਧੁੰਦ ਕਰਕੇ, ਸਾਡੇ ਕੋਲ ਹੀ ਰਹਿ ਪਏ ਘਰੇ ਇੱਥੇ ਪਿੰਡ।
ਕਈ ਨੌਜਵਾਨ ਪਹੁੰਚ ਵੀ ਨਹੀਂ ਸਕੇ।
ਕਈ ਨੌਜਵਾਨ ਵਿਚਾਰਿਆਂ ਨੂੰ ਅੱਧ 'ਚ ਹੀ ਮੋੜਤਾ, ਡਰਾਇਆ ਬਹੁਤ ਗਿਆ, ਰਾਤ ਹੀ ਬਹੁਤ ਫੋਨ ਕੀਤੇ ਸੱਚੋਆਂ ਨੇ। ਆ ਮੂਨਕ ਵਾਲਾ ਸੱਚੋ ਆ, ਉਹ ਸਾਡੇ ਮਿੱਤਰਾਂ ਨੂੰ ਫੋਨ ਕਰੀ ਜਾਂਦਾ ਸੀ। ਇੱਧਰ ਇੱਕ ਉਹ ਮੁੰਡੇ ਸੀਗੇ ਗੱਗੜਪੁਰ ਤੋਂ, ਉਹਨਾਂ ਨੂੰ ਫੋਨ ਆਇਆ ਆਪਣੇ ਘਰਾਚੋ ਤੋਂ, ਆਪਣੇ ਤਾਂ ਭੰਤ ਦੇ ਪੀਏ ਦਾ, ਕਹਿੰਦਾ ਕਹਿੰਦਾ ਜੀ ਤੁਸੀਂ ਉੱਥੇ ਜਾਣਾ ਨਹੀਂ। ਉਹ ਕਹਿੰਦੇ ਆ ਚੱਕ ਤਰਾਜੀ ਕਾਟਾ ਪਾੜਤਾ, ਸਾਡੇ ਨਾਲ ਅੱਜ ਤੋਂ ਬਾਅਦ ਕਲਾਮ ਨਾ ਕਰੋ, ਤੁਸੀਂ ਜੋ ਜ਼ੁਲਮ ਕਰ ਰਹੇ ਆ। ਬਿਲਕੁਲ ਯਾਰ, ਅੱਜ ਤੁਸੀਂ ਸਾਥ ਦਿੱਤਾ ਬਾਈ, ਮੈਂ ਤੁਹਾਡਾ ਇਸ ਕਰਕੇ ਧੰਨਵਾਦ ਕਰਦਾ ਕਿ ਤੁਸੀਂ ਅੰਨੀ ਭਗਤੀ ਚੋਂ ਨਿਕਲ ਕੇ ਅੱਖਾਂ ਤੋਂ ਪੱਟੀ ਲਾਹ ਕੇ ਸਹੀ ਤੇ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦਾ ਜਿਗਰਾ ਰੱਖਿਆ। ਇਸ ਲਈ ਤੁਹਾਡਾ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਹਮਾਇਤੀ ਸੀਗੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਤੁਸੀਂ ਇਸ ਪੱਖ ਦੇ ਉੱਤੇ ਹੱਕ ਤੇ ਸੱਚ ਦੀ ਆਵਾਜ਼ ਦੇ ਨਾਲ ਖੜੇ ਹੋ, ਜ਼ੁਲਮ ਦੇ ਖਿਲਾਫ ਖੜੇ ਹੋ। ਪਰ ਇਹ ਜ਼ੁਲਮ ਇਹਦੀ ਜੜ ਪੱਟਣੀ ਆ ਸੰਗਰੂਰ ਵਾਲਿਓ। ਮੈਂ ਅੱਜ ਦਿਨੇ ਸਟੇਜ ਤੋਂ ਵੀ ਕਿਹਾ ਸੀ, ਇਹ ਜ਼ੁਲਮ ਦੀ ਜੜ, ਇਹ ਜਿਹੜੀ ਰਾਜਧਾਨੀ ਕਹਿੰਦੇ ਸਾਡੀ ਰਾਜਧਾਨੀ ਸੰਗਰੂਰ ਕੋਈ ਹਿਲਾ ਨਹੀਂ ਸਕਦਾ, ਹਿਲਾ ਨਹੀਂ ਸਕਦਾ, ਉਹ ਰਾਜਧਾਨੀ ਤੁਸੀਂ ਜਿਮਨੀ ਚੋਣ ਚ ਵੀ ਪੱਟ ਕੇ ਦਿਖਾਤੀ। ਤੇ ਇਹ ਜ਼ਾਲਮ ਸਰਕਾਰ ਦੀਆਂ ਜੜ੍ਹਾਂ ਆ ਚੌਵੀ ਦੀ ਚੋਣ ਤੁਸੀਂ ਪੱਟਣੀਆਂ ਹੀ ਪੱਟਣੀਆਂ। ਜੇ ਆਪਾਂ ਨਾ ਪੱਟ ਸਕੇ ਜੜ੍ਹਾਂ ਤਾਂ ਫਿਰ ਯਾਦ ਰੱਖਿਓ ਜ਼ੁਲਮ, ਇਹ ਤਸੀਹੇ, ਤਸ਼ੱਦਦ ਇਹ ਇਦੋਂ ਵੀ ਜ਼ਿਆਦੇ ਜ਼ਬਰਦਸਤ ਤਰੀਕੇ ਨਾਲ ਆਉਣਗੇ, ਕਿਉਂਕਿ ਇਹਨੂੰ ਲੱਗੂਗਾ ਵੀ ਅਸੀਂ ਅੱਗੇ ਸਾਡਾ ਹੀ ਕਰਤਾ। ਅੱਗੇ ਜਲੰਧਰ ਇਹ ਜਿਮਨੀ ਚੋਣ ਜਿੱਤ ਗਈ ਸੀ, ਉਦੋਂ ਹੰਕਾਰ ਵਧਿਆ।
ਪਰ ਜੇ ਦੁਬਾਰਾ ਚੌਵੀ ਚ ਇਹ ਜਿੱਤ ਗਏ, ਮੇਰੀ ਗੱਲ ਯਾਦ ਰੱਖਿਓ, ਤਾਂ ਇਹ ਵੱਡੇ ਪੱਧਰ ਤੇ ਪੰਜਾਬ ਦਾ ਨੁਕਸਾਨ ਕਰਨਗੇ, ਸਾਰੀਆਂ ਜਥੇਬੰਦੀਆਂ ਨੂੰ ਪੈਣਗੇ ਇਹ। ਉਹਨਾਂ ਨੂੰ ਖਿੰਡਾਉਣ ਦੀ ਕੋਸ਼ਿਸ਼ ਤਾਂ ਹੋ ਹੀ ਰਹੀ ਹੈ, ਜਥੇਬੰਦੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਲਗਾਤਾਰ ਇਹ ਕਰ ਰਹੇ ਆ, ਆਪਣੇ ਬੰਦੇ ਛੱਡ ਕੇ, ਆਪਣੇ ਮੀਡੀਆ ਰਾਹੀਂ, ਆਪਣੇ IT cell ਰਾਹੀਂ। ਇਹ ਵਿਕਾਊ ਆ ਜੀ, ਇਹ ਧਰਨਿਆਂ ਤੇ ਬਹਿ ਜਾਂਦੇ ਆ ਜੀ, ਇਹਨਾਂ ਨੂੰ ਤਾਂ ਬੰਦੇ ਨਹੀਂ ਥਿਆਉਣੇ ਜੀ, ਇਹ ਜਗ੍ਹਾ ਦੇਖ ਕੇ ਬਹਿ ਜਾਂਦੇ, ਭਗਵੰਤ ਕਹਿੰਦਾ ਵਜ੍ਹਾ ਨਹੀਂ ਦੇਖਦੇ। ਇਹ ਲਗਾਤਾਰ ਇਹ ਫੰਡ ਇਕੱਠਾ ਕਰਨ ਦੇ ਮਾਰੇ ਤੁਰ ਪੈਂਦੇ ਧਰਨਿਆਂ ਨੂੰ, ਕਿਉਂਕਿ ਜੇ ਜਥੇਬੰਦੀਆਂ ਖਤਮ ਹੋ ਗਈਆਂ, ਤੁਹਾਡੇ ਤੇ ਛਿੱਤਰ ਫੇਰਨੇ, ਤੁਹਾਡੇ ਤੇ ਕਬਜ਼ਾ ਕਰਨਾ ਬਹੁਤ ਸੌਖਾ ਹੋ ਜੂ, ਤੁਹਾਡੇ ਹੱਕ ਮਾਰਨੇ ਬਹੁਤ ਸੌਖੇ ਹੋ ਜਾਣਗੇ। ਇਹ ਗੱਲ ਦਾ ਖਿਆਲ ਰੱਖਿਓ, ਜਥੇਬੰਦਕ ਰੂਪ ਚ ਪਿੰਡਾਂ ਦੇ ਵਿੱਚ ਵੱਡੇ ਪੱਧਰ ਤੇ ਇਕੱਠੇ ਹੋ ਜਾਓ ਤੇ ਆਉਣ ਵਾਲੇ ਸਮੇਂ 'ਚ ਚੌਵੀ 'ਚ ਸਾਰੇ ਪੰਜਾਬ 'ਚ ਬੰਦੇ ਖੜੇ ਕਰਾਂਗੇ, ਸਾਰੇ ਪੰਜਾਬ 'ਚ ਮੰਚ ਬਣਾ ਕੇ ਬੰਦੇ ਖੜੇ ਕਰਾਂਗੇ ਐਮਪੀ ਚੋਣਾਂ ਦੇ ਵਿੱਚ। ਸਾਥ ਦਿਓ ਬਈ, ਖੇਤਰੀ ਧਿਰ ਜੋ ਪੰਜਾਬ ਦੀ ਗੱਲ ਕਰੇ, ਸਾਡੀ ਬੋਲੀ, ਸਾਡੇ ਪਾਣੀਆਂ, ਸਾਡੇ ਡੈਮਾਂ ਦੀ ਗੱਲ, ਸਾਡੀ ਰਾਜਧਾਨੀ ਦੀ ਗੱਲ, ਸਾਡੇ ਜੋ ਇੱਥੇ ਹੱਕ ਨੇ, ਸਾਡੀ ਬੇਰੁਜ਼ਗਾਰੀ ਦੀ ਗੱਲ, ਜੋ ਪ੍ਰਵਾਸ ਦੀ ਗੱਲ, ਜੋ ਨਸ਼ਿਆਂ ਨਾਲ ਮਰ ਰਹੀ ਜਵਾਨੀ ਦੀ ਗੱਲ ਕਰੇ, ਤਾਂ ਉਸ ਸਮੇਂ ਉਹ ਇਸ ਲਈ ਚਾਹੁੰਦੇ ਆ ਕਿ ਸਾਡੇ ਉਹ ਪੰਜਾਬ ਦੇ ਵਿੱਚੋਂ ਧਿਰ ਬਣਨੀ ਚਾਹੀਦੀ ਹੈ। ਬਣਾਵਾਂਗੇ, ਵਾਅਦਾ ਰਿਹਾ ਉਹ ਪ੍ਰਮਾਤਮਾ ਦੇ ਅੱਗੇ, ਉਹਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਕਿ ਕਦੇ ਪੰਜਾਬ ਨੂੰ ਪਿੱਠ ਨਹੀਂ ਦਿਖਾਵਾਂਗੇ, ਹਮੇਸ਼ਾ ਪੰਜਾਬ ਨਾਲ ਖੜੇ ਆ, ਅਖੀਰਲੇ ਸਾਹ ਤੱਕ ਖੜਾਂਗੇ ਬਾਈ। ਇੱਕ ਵਾਰੀ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜ ਕੇ ਦੇਖ ਲਿਓ। ਧੰਨਵਾਦ। ਅਗਲੀ ਤੁਹਾਨੂੰ ਪੰਜ ਨੂੰ ਦਸ ਪੰਜ ਤੋਂ ਪਹਿਲਾਂ ਦੱਸ ਦਿਆਂਗੇ ਕਿ ਕਿੱਥੇ ਇਕੱਠੇ ਹੋਣਾ ਤੇ ਕੀ ਅਗਲੀ ਆਪਣੀ ਰਣਨੀਤੀ ਹੈ। ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।